ਗਰਦ ਠਾਤੀ ਜੀ ਬਰਸਾਤ ਵਾਲੀ ਅੱਜ। ਓਏ ਹੋਏ ਹੋਏ ਓਏ ਹੋਏ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਤੇ ਅੱਜ ਆਪਾਂ ਬਰਸਾਤ ਹੋਈ ਹੈ ਪੂਰੀ ਭਾਰੀ ਅੱਜ, ਤੇ ਪਹੁੰਚੇ ਹਾਂ ਖੇਤ। ਖੇਤ ਆਪਣੇ ਮੋਗੇ ਤੇ ਆਹ ਸਰਕਾਰੀ ਮੋਗਾ ਆ ਜਾਂਦਾ, ਨਾਲਾ ਬੰਦ ਹੈ ਕਿਉਂਕਿ ਬਰਸਾਤ ਹੋ ਗਈ, ਨਾਲਾ ਬੰਦ ਰਹਿਣਗੀਆਂ। ਤੇ ਇੱਧਰ ਆਪਣੇ ਜਿਹੜਾ ਜ਼ਿਆਦਾ ਪਾਣੀ ਹੋ ਜਾਂਦਾ ਹੈ, ਉਹਨੂੰ ਧਰਤੀ 'ਚ ਪਾਉਣ ਲਈ ਬੋਰ ਲੱਗਿਆ ਹੋਇਆ, ਤੇ ਉਹ ਬੋਰ ਦੀ ਆਪਾਂ ਸਫਾਈ ਕਰਨ ਲਈ ਪਹੁੰਚੇ ਹਰਜਿੰਦਰ ਸਿੰਘ ਸਿੱਧੂ, ਗੁਰਪ੍ਰੀਤ ਸਿੰਘ ਸਿੱਧੂ ਪਰਿਵਾਰ ਵੱਲੋਂ, ਸਾਰੇ ਚੜ੍ਹਦੀ ਕਲਾ ਵਾਲੇ ਬੰਦੇ। ਤੇ ਇਹ ਗੁਰਪ੍ਰੀਤ ਸਿੰਘ ਸਿੱਧੂ ਆਪਣੇ ਜਿਹੜੇ ਸਾਰਿਆਂ ਨਾਲੋਂ ਪ੍ਰਮੁੱਖ ਫੋਲੋਅਰ ਆ ਜਾਂਦੇ ਆ, ਹਰ ਵੇਲੇ ਆਪਣੇ ਲਾਈਵ ਤੇ ਮੌਜੂਦ ਰਹਿੰਦੇ ਆ। ਤੇ ਆਹ ਉਹ ਬੋਰ ਆ ਜਿਹਦੀ ਆਪਾਂ ਅੱਜ ਸਾਫ਼ ਕਰਨਾ, ਕਿਉਂਕਿ ਹੁਣ ਪਾਣੀ ਛੱਡਣਗੇ ਲੋਕ। ਤੇ ਸਾਡੀ ਬੇਨਤੀ ਲੋਕਾਂ ਨੂੰ ਇਹੀ ਹੈ ਵੀ ਪਾਣੀ ਛੱਡਣਾ, ਉਹ ਢੱਕਣ ਜਿਹੜਾ ਬੰਦ ਆ ਉਹ ਨਾ ਖੋਲੋ। ਆ ਇੱਧਰ ਖੁੱਲਿਆ ਹੋਇਆ, ਇਹ 'ਚ ਪਾਣੀ ਪੈਣ ਦਿਓ ਤੇ ਇੱਥੇ ਬੈਠ ਕੇ ਪਾਣੀ ਪਾਓ। ਪੱਤਾ ਛੱਤਾ ਲੱਗਦਾ, ਜਾਲ ਲੱਗੇ ਹੋਏ ਆ, ਜਾਲ ਲਾ ਦਿਆਂਗੇ, ਸਾਰਾ ਕੁਝ ਰੈਡੀ ਕਰਕੇ ਜਾਵਾਂਗੇ।
ਇਹ ਹਵਾ ਨਿਕਲਣ ਨੂੰ ਹੈ, ਜਦੋਂ ਇਹ ਦੋਨੇ ਖੋਲ ਤੇ ਪਾਣੀ ਨਹੀਂ ਖਿੱਚਦਾ।
ਤੇ ਇਹ ਜੇ ਦੋਵੇਂ ਖੋਲ ਦੇਣਾ ਪਾਣੀ ਨਹੀਂ ਖਿੱਚਦਾ। ਇਹ ਲਾਇਆ ਤਾਂ ਪਹਿਲਾਂ ਪਾਣੀ ਖਿੱਚਣ ਨੂੰ ਸੀਗਾ, ਫਿਰ ਬੰਦ ਕਰਤਾ ਕਿਉਂਕਿ ਉਧਰ ਦੀ ਹਵਾ ਨਿਕਲਦੀ ਇੱਥੋਂ ਦੀ, ਜੋ ਪਾਣੀ ਪੈਂਦਾ ਉਧਰਲੇ ਬੋਰ 'ਚ ਤੇ ਆਹ ਬੋਰ 'ਚ ਹਵਾ ਨਿਕਲਦੀ ਹੈ, ਤਾਂ ਤਾਂ ਕਰਕੇ ਇਸ ਬੋਰ ਦਾ ਢੱਕਣ ਨਾ ਖੋਲ੍ਹਿਆ ਜਾਵੇ ਤੇ ਉਹ ਬੋਰ ਦਾ ਢੱਕਣ ਖੋਲ੍ਹ ਕੇ ਖੁੱਲ੍ਹਾ ਹੀ ਹੁੰਦਾ ਉਹਦਾ। ਇਹ ਕਿੱਥੇ ਬੈਠ ਕੇ ਪਾਣੀ ਪਾਓ, ਮੰਜੇ ਰੱਖੇ ਅੰਦਰ, ਮੰਜਾ ਕੱਢ ਲਓ, ਤਖਤ ਪੋਸ ਹੈਗਾ, ਸਾਰੀ ਸੁਵਿਧਾ ਇੱਥੇ ਮਿਲੂਗੀ ਤੁਹਾਨੂੰ। ਆਉਣ ਵਾਲੇ ਸਮੇਂ 'ਚ ਵਾਈਫਾਈ ਦਾ ਵੀ ਪ੍ਰਬੰਧ ਕੀਤਾ ਜਾਊਗਾ।
ਹੂੰ।
ਤੇ
ਇੱਕ ਬਿਜਲੀ ਵਾਲਾ ਚੁੱਲ੍ਹਾ ਲਿਆਵਾਂ ਚਾਹ ਵਾਸਤੇ, ਅਸੀਂ ਚਾਹ ਵੀ ਪੀ ਸਕਦਾ ਕਰ।
ਆਹ ਗੈਸ ਸਿਲੰਡਰ ਰੱਖਿਆ ਹੋਇਆ, ਚਾਹ ਤਾਂ ਹੁਣ ਵੀ ਪੀ ਸਕਦੇ ਆ।
ਨਾ ਮਸ਼ੀਨ ਹੀ ਲਵਾ ਦਾਂਗੇ, ਮਾੜਾ ਮੂੰਗੀ ਦੇਖਦੇ ਆ, ਮੂੰਗੀ ਦੇਖਦੇ ਜ਼ਰੂਰੀ ਹੈ ਯਾਰ।
ਤੇ ਸਹੀ ਗੱਲ ਹੈ, ਇੱਕ ਮਸ਼ੀਨ ਲਾ ਦਈਏ ਚਾਹ ਵਾਲੀ ਹਨਾ, ਇਹ ਵੀ ਗੱਲ ਤੁਹਾਡੀ ਸਹੀ ਹੈ ਇਹ।
ਹਾਂ, ਝੱਟ ਪਾ ਕੇ ਤੜਕੇ
ਹਾਂ, ਤੇ ਚਲੋ ਇਹ ਅਸੀਂ ਸਾਫ਼ ਕਰ ਰਹੇ ਹਾਂ, ਹੁਣ ਇਹਨੂੰ ਖਾਲੀ ਕਰਕੇ ਰੱਖਾਂਗੇ ਸਾਫ਼ ਬਿਲਕੁਲ। ਤੇ ਜਦੋਂ ਵੀ ਤੁਸੀਂ ਇਹਨੂੰ ਪਾਣੀ ਪਾਉਣਾ ਇਹ 'ਚ, ਤਾਂ ਇਹਨੂੰ ਸਾਫ਼ ਕੀ ਕਰਨਾ ਜ਼ਰੂਰੀ ਆ। ਕੋਲੇ ਬੈਠ ਕੇ ਪੱਤਾ ਛੱਤਾ ਜਾਲੇ ਜਿਹੜੇ ਲੱਗ ਆਉਂਦੇ ਆ ਉਹ ਨਾ ਅੰਦਰ ਜਾਣ ਤੇ ਕਿਸੇ ਦਾ ਨੁਕਸਾਨ ਨਾ ਹੋਵੇ। ਤੁਹਾਡੀ ਵਾਰੀ ਲੰਘ ਜੂ ਇੱਥੇ ਬੈਠ ਕੇ ਦਸ ਮਿੰਟ, ਨਹੀਂ ਤਾਂ ਨਾਲ ਬੰਦ ਕਰਦੇ ਉੱਥੇ ਲੁੱਕ ਕੇ ਬਹਿੰਦੇ ਆ। ਤੇ ਹੁਣ ਇੱਥੇ ਆਰਾਮ ਨਾਲ ਬੈਠੋ, ਆਪਦਾ ਖੁੱਲ੍ਹੀ ਜਗ੍ਹਾ ਹੈ, ਤੇ ਅਸੀਂ ਕਰਦੇ ਆ ਸਫਾਈ।
ਮੋਬਾਈਲ ਦੇਖੋ ਜੀ ਆਰਾਮਦਾਰੀ ਨਾਲ, ਕਿਸੇ ਨੇ ਹਟਾਉਣਾ ਨਹੀਂ।
ਸਹੀ ਗੱਲ, ANAKH ਚੈਨਲ ਦੇਖੋ ਜਿੰਨਾ ਦੇਖ ਸਕਦੇ ਹੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਤੇ ਆਜੋ ਕਰਦੇ ਆ ਸਾਫ਼ ਸਫਾਈ, ਤੇ ਮੁੰਡੇ ਮੰਨ ਗਏ ਸਾਫ਼ ਕਰਨ।
ਚਲੋ ਜੀ, ਆਹ ਕੱਢਤਾ ਇੱਧਰ ਗੰਦ ਬੰਦ ਤੇ ਆ ਇੱਧਰਲਾ ਕੱਢਣ ਲੱਗੇ ਆ ਹੁਣ। ਤੇ ਚਲੋ ਪਿੰਡ ਦਾ ਭਲਾ ਹੁੰਦਾ ਸਰਕਾਰੀ ਕੰਮ, ਚਾਹੇ ਆਪ ਹੀ ਕਰਨਾ ਪਵੇ। ਇਹ ਅੱਜ ਸਾਫ਼ ਕਰ ਦਾਂਗੇ।
ਦੇ ਇਹ
ਛਿੱਟੇ ਨਾ ਪੈਣ ਦੇ, ਬੰਦਾ ਹੀ ਕਹਿੰਦਾ ਲਿਬੜ ਗਿਆ ਕੰਮ ਕਰਦਾ।
ਸਿੱਟਣਾ ਕੰਮ ਹੀ ਨਹੀਂ ਨਾ।
ਇਹ ਥੱਲੇ ਕਹੀ ਵੀ ਨਹੀਂ ਜਾਂਦੀ ਆ। ਲਓ ਵੀ ਮਿੱਤਰੋ, ਬੋਰ ਹੋ ਗਿਆ ਸਾਫ਼ ਤੇ ਇੱਥੇ ਬੈਠ ਕੇ ਆਪਦੀਆਂ ਬਾਰੀਆਂ ਟਪਾਓ ਜਾਲ ਲਾ ਕੇ ਤੇ ਨਾਲੇ ਖਾਓ ਜਾਮਣਾ। ਮੀਂਹ ਪੈ ਗਿਆ, ਜਾਮਣਾ ਪੱਕ ਜਾਣਗੀਆਂ, ਫ੍ਰੀ ਜਾਮਣਾ, ਜਿੰਨੀਆਂ ਮਰਜ਼ੀ ਖਾਓ, ਲਿਫਾਫੇ ਭਰ ਕੇ ਘਰੇ ਲਿਆਓ, ਕੋਈ ਚੱਕਰ ਨਹੀਂ। ਪਰ ਬਾਰੀ ਇੱਥੇ ਬੈਠ ਕੇ ਟਪਾਓ ਤਾਂ ਹੀ ਕਿਸੇ ਦਾ ਨੁਕਸਾਨ ਨਾ ਹੋਵੇ। ਪੱਕ ਗਈਆਂ ਜਾਮਣਾ?
ਆ ਮੀਂਹ ਪੈ ਗਿਆ ਬਸ।
ਲਓ ਜੀ, ਜਾਮਣ ਗਈ ਪੱਕ। ਜਾਮਣਾ ਖਾਓ ਤੇ ਬੈਠੋ ਇੱਥੇ ਬਰਾਂਡੇ 'ਚ ਮੌਜ ਨਾਲ, ਬਾਰੀ ਟਪਾਓ ਆਪਦੀ, ਲੜਾਈ ਝਗੜੇ ਤੋਂ ਬਚੋ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਸਾਰੀ ਸਹੂਲਤ ਹੈ ਇੱਥੇ ਬੈਠਣ ਨੂੰ, ਮੰਜੇ, ਤਖਤ ਪੋਸ਼, ਚਾਰਜਰ, A to Z।
ਹਾਂ, ਤੇ ਆਉਣ ਵਾਲੇ ਸਮੇਂ 'ਚ ਵਾਈਫਾਈ ਵੀ ਲਵਾ ਕੇ ਦੇਵਾਂਗੇ ਤੁਹਾਨੂੰ ਸੁਵਿਧਾ। ਪਾਸਵਰਡ ਉਸੇ ਨੂੰ ਦਿੱਤਾ ਜਾਊਗਾ ਜਿਹੜਾ ਇੱਥੇ ਬਾਰੀ ਤੇ ਬੈਠੂਗਾ। ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਪਿੰਡਾਂ 'ਚ ਸਰਕਾਰੀ ਇਦਾਂ ਦੇ ਹੱਲ ਲੱਗੇ ਹੋਏ ਆ, ਜਿਹੜੇ ਪਾਣੀ ਆਪਾਂ ਵਾਧੂ ਪਾਣੀ ਪਾਉਣ ਵਾਲੇ, ਦੱਸਿਓ ਕਮੈਂਟ ਕਰਕੇ।
ਨਹਿਰੀ ਪਾਣੀ।
ਤੇ ਸਾਡਾ ਇਹ ਕੰਮ ਕਿਵੇਂ ਲੱਗਿਆ? ਨਹਿਰੀ ਪਾਣੀ, ਜਿਵੇਂ ਹੁਣ ਬਰਸਾਤ ਹੋ ਗਈ, ਖੇਤਾਂ 'ਚ ਲੋੜ ਨਹੀਂ ਤਾਂ ਨਹਿਰੀ ਪਾਣੀ ਇੱਥੇ ਥੱਲੇ ਬੋਰ ਚਲਾ ਜਾਊਗਾ। ਤੇ ਮੌਸਮ ਬਹੁਤ ਵਧੀਆ ਹੋ ਚੁੱਕਿਆ। ਧੰਨਵਾਦ ਜੀ ਸਾਰਿਆਂ ਦਾ।